ਦੇਖੀ ਲੋਕੀ ਛਡਾਈ ਜਾਂਦੇ ਆ।
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ। ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ। ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ। ਨਾ ਰਾਈਟ ਸਾਈਡ ਵੇਖਦੇ ਪਏ ਆ, ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ। ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਕਿੱਥੇ ਸੀ ਤੇ ਆ ਕਿੱਥੇ?
ਮੈਂ ਐਕਟਿਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਕਿ ਵੈਪਨ ਹੈਗਾ ਸੀ ਤੁਹਾਡੇ ਕੋਲ?
ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਦੁਕਾਨ ਕਿੱਥੇ ਹੈਗੀ ਹੈ?
ਮੇਰੀ ਦੁਕਾਨ ਆ ਨਾਰੀ ਸ਼ਾਪਿੰਗ ਕੰਪਲੈਕਸ। ਸਾਡਾ ਇਹ ਟਿਕਟਾਂ ਦਾ, ਟੂਰ ਐਂਡ ਟਰੈਵਲ ਦਾ ਕੰਮ ਹੈ।
ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ ਕੋਲ ਹੈਗਾ।
ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ। ਉਨੀ ਦੇਰ ਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ। ਬਸ ਇੰਨੀ ਕੋ।
ਵੀ ਕੱਢੀ ਸੀ ਇੱਥੇ?
ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬਣਦੀ ਕਾਰਵਾਈ, ਇਹਨਾਂ ਦੇ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ। ਫਿਰ ਇਹਨਾਂ ਦਾ ਜੋ ਵੀ ਬਣਦਾ ਵਾ, ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟਿਵਾ ਨੇ ਮਾਰੀ ਆ। ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ। ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ ਇਹਦੀ ਗਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ।
ਕੀ ਹੈਗਾ ਉਹਦੇ ਕੋਲ?
ਮੈਂ ਕਿਹਾ ਕਿੱਥੇ, ਕੱਢ ਦੇ, ਵਿਖਾ ਦੇ। ਨਾਲ ਪੁਲਿਸ ਵਾਲੇ ਇੱਥੇ, ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ। ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ। ਨਾਲ ਇਹ ਵੀ ਭਾਈ ਖਲੋਤੇ ਆ, ਨਾਲ ਸਾਰੇ ਆ ਗਏ। ਇਹਨਾਂ ਭਾਈ ਨੇ ਵੇਖਿਆ। ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ। ਇਹ ਆ ਕੇ ਸਾਈਡ ਤੋਂ ਉਤਰ ਆ ਗਿਆ, ਕਹਿੰਦਾ ਬਾਹਰ ਨਿਕਲ ਲਾ, ਦੱਸੋ, ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਕੈਮਰੇ ਲੱਗੇ ਆ ਬਿਲਕੁਲ, ਨਿਕਲੇ ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕਿਤੇ ਤੇ ਸੀ, ਉਹ ਕਿਤੇ ਤੇ ਸੀ?
ਅਸੀਂ ਕਾਰ ਤੇ ਸੀ ਭਾਜੀ। ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ। ਆਹ ਵੇਖੋ, ਉਹ ਜਾਣ ਡਿਆ। ਉਹਨਾਂ ਨੇ ਭਾਜੀ, ਉਹਨਾਂ ਨੇ। ਦੇਖੋ ਜੋ ਹੋਣਾ ਚਾਹੀਦਾ, ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ।
ਕਿੰਨੇ ਜਣੇ ਸੀ?
ਉਹ ਕੱਲਾ ਹੀ, ਬਾਅਦ ਚ ਕੋਈ ਆਏ ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਦੂਰੇ ਦੂਰੇ ਦੂਰੇ।
ਦੇਖੀ ਲੋਕੀ ਛਡਾਈ ਜਾਂਦੇ ਆ।
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ, ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ। ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ, ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਕਿੱਥੇ ਸੀ ਤੇ ਆ ਕਿੱਥੇ?
ਮੈਂ ਐਕਟਿਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਕਹਿੰਦੇ ਪਏ ਕਿ ਵੈਪਨ ਹੈਗਾ ਸੀ ਤੁਹਾਡੇ ਕੋਲ?
ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ, ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਦੁਕਾਨ ਕਿੱਥੇ ਹੈਗੀ ਹੈ?
ਮੇਰੀ ਦੁਕਾਨ ਆ ਨਾਰੀ ਸ਼ਾਪਿੰਗ ਕੰਪਲੈਕਸ, ਸਾਡਾ ਇਹ ਟਿਕਟਾਂ ਦਾ ਟੂਰ ਐਂਡ ਟਰੈਵਲ ਦਾ ਕੰਮ ਹੈ।
ਕਹਿੰਦੇ ਪਏ ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ
ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋਣੀ, ਤੈਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ ਬਸ ਇੰਨੀ ਕੋਲ।
ਵੀ ਕੱਢੀ ਸੀ ਇੱਥੇ?
ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬੰਦੀ ਕਾਰਵਾਈ, ਇਹਨਾਂ ਦੇ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ, ਫਿਰ ਇਹਨਾਂ ਦਾ ਜੋ ਵੀ ਬੰਦਾ ਵਾ, ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟਿਵਾ ਨੇ ਮਾਰੀ ਆ, ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ, ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ ਇਹਦੀ ਗਨ ਵਿਖਾਉਣ ਡਿਆ, ਕਹਿੰਦਾ ਮੇਰੇ ਤੋਂ ਆ ਵੀ ਹੈਗਾ।
ਕੀ ਹੈਗਾ ਉਹਦੇ ਕੋਲ?
ਮੈਂ ਕਿਹਾ ਕਿੱਥੇ, ਕੱਢ ਦੇ ਵਿਖਾ ਦੇ। ਨਾਲ ਪੁਲਿਸ ਵਾਲੇ ਇੱਥੇ, ਮੈਂ ਕਿਹਾ ਇੱਥੇ ਪੁਲਿਸ ਵਾਲੇ ਖਲੋਤੇ ਇੱਥੇ, ਕਹਿੰਦਾ ਮੇਰਾ ਪਿਓ ਇੱਥੇ, ਵੇਖ ਲਾਂਗੇ ਜੋ ਵੇਖ ਹੋਣਾ। ਇਹ ਇੰਨੀ ਗੱਲ ਮੁੰਡੇ ਦੀ ਸੀ। ਨਾਲ ਇਹ ਵੀ ਭਾਜੀ ਖਲੋਤੇ ਆ, ਨਾਲ ਸਾਰੇ ਆ ਗਏ, ਇਹਨਾਂ ਭਾਈ ਨੇ ਵੇਖਿਆ। ਗੱਡੀ ਵੱਜੀ ਨਹੀਂ ਆ, ਵੱਜੀ ਵੀ ਨਹੀਂ ਗੱਡੀ। ਇਹ ਆ ਕੇ ਸਾਈਡ ਤੋਂ ਉੱਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ, ਦੱਸੋ ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਇੱਥੇ ਕੈਮਰੇ ਲੱਗੇ ਆ ਬਿਲਕੁਲ ਨਿਕਲੇ, ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕਿਤੇ ਤੇ ਸੀ, ਉਹ ਕਿਤੇ ਤੇ ਸੀ?
ਅਸੀਂ ਕਾਰ ਤੇ ਸੀ ਭਾਜੀ, ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ। ਆਹ ਵੇਖੋ, ਉਹ ਜਾਣ ਡਿਆ। ਉਹਨਾਂ ਨੇ ਭਾਜੀ, ਉਹਨਾਂ ਨੇ। ਦੇਖੋ ਜੋ ਹੋਣਾ ਚਾਹੀਦਾ, ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ।
ਕਿੰਨੇ ਜਣੇ ਸੀ?
ਉਹ ਕੱਲਾ ਹੀ, ਬਾਅਦ ਚ ਕੋਈ ਆਇਆ ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ, ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ। ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ, ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਮੈਂ ਐਕਟਿਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਕਹਿੰਦੇ ਪਏ ਕਿ ਵੈਪਨ ਹੈਗਾ ਸੀ ਤੁਹਾਡੇ ਕੋਲ?
ਨਹੀਂ, ਵੈਪਨ ਇਹਨਾਂ ਚੋਂ ਇੱਕ ਜਾਣੇ ਨੇ ਗੱਲ ਕੀਤੀ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਕੱਢ ਲਓ ਫਿਰ, ਮੈਂ ਤੇ ਇੱਥੇ ਹੀ ਹੈਗਾ। ਫਿਰ ਇਹਨਾਂ ਨੇ ਚਾਰ ਜਾਣੇ ਪਏ ਆ, ਉਧਰੋਂ ਮੇਰੇ ਭਰਾ ਆਏ ਫਿਰ।
ਤੁਹਾਡੀ ਦੁਕਾਨ ਕਿੱਥੇ ਹੈਗੀ ਹੈ? ਕੀ ਕੰਮ ਹੈ?
ਮੇਰੀ ਦੁਕਾਨ ਆ ਨਹਿਰੂ ਸ਼ਾਪਿੰਗ ਕੰਪਲੈਕਸ, ਸਾਡਾ ਇਹ ਟਿਕਟਾਂ ਦਾ ਟੂਰ ਐਂਡ ਟਰੈਵਲ ਦਾ ਕੰਮ ਆ।
ਕੀ ਕੰਮ ਹੈ? ਉਹ ਕਹਿੰਦੇ ਪਏ ਕਿ ਤੁਸੀਂ ਕਹਿੰਦੇ ਪਏ ਕਿ ਮੇਰੇ ਡੈਡੀ ਇੱਥੇ ਹੁੰਦੇ, ਕੋਈ ਟੈਨਸ਼ਨ ਨਹੀਂ ਕੋਲ ਹੈਗਾ।
ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਚਲੋ ਸਾਈਡ ਤੇ ਹੋ ਕੇ ਗੱਲ ਕਰਦੇ ਆ, ਤੇ ਇਹ ਆਪਸ ਚ ਆ ਕੇ ਮੈਨੂੰ ਫੜਦੇ ਪਏ ਹੋਣੀ ਤੈਨੂੰ ਮੇਰੇ ਭਰਾ ਆ ਗਏ ਤੇ ਆਪਾਂ ਇਹਨਾਂ ਨੂੰ ਸਮੇਟ ਲਿਆ ਸੀ।
ਅੱਛਾ, ਕਿਸੇ ਨੇ ਕਿਰਪਾਨ ਕਪੂਨ ਵੀ ਕੱਢੀ ਸੀ ਇੱਥੇ?
ਬਸ ਇੰਨੀ ਕੋਲ। ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਹੁਣ ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬਣਦੀ ਕਾਰਵਾਈ, ਇਹਨਾਂ ਦੀ ਕਾਗਜ਼ੀ ਵੇਖੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟਿਵਾ ਨਹੀਂ ਆ, ਵੱਜੀ ਵੀ ਨਹੀਂ ਗੱਡੀ। ਇਹ ਆ ਕੇ ਸਾਈਡ ਤੋਂ ਉੱਤਰ ਆ ਕੇ ਕਹਿੰਦਾ ਬਾਹਰ ਨਿਕਲ ਲਾ, ਦੱਸੋ ਵੱਜੀ ਵੀ ਨਹੀਂ ਗੱਡੀ। ਮੈਂ ਕਿਹਾ ਇੱਥੇ ਕੈਮਰੇ ਲੱਗੇ ਆ, ਬਿਲਕੁਲ ਨਿਕਲੇ, ਜੇ ਕੈਮਰੇ ਨਿਕਲਦੇ ਕਢਵਾ ਲੈਨੇ ਆ।
ਤੁਸੀਂ ਕਿਤੇ ਦੇ ਸੀ, ਉਹ ਕਿਤੇ ਦੇ ਸੀ?
ਅਸੀਂ ਕਾਰ ਤੇ ਸੀ ਭਾਜੀ, ਉਹ ਸਕੂਟੀ ਦੇ ਪਿੱਛੋਂ ਆਇਆ ਅਚਾਨਕ ਹੀ।
ਚਲੇ ਗਏ ਆ, ਨਿਕਲ ਗਏ ਆ, ਫੜੇ ਗਏ।
ਆਹ ਵੇਖੋ, ਉਹ ਜਾਣ ਡਿਆ। ਉਹਨਾਂ ਨੇ ਭਾਜੀ, ਉਹਨਾਂ ਨੇ ਦੇਖੋ ਜੋ ਹੋਣਾ ਚਾਹੀਦਾ। ਦੇਖੋ ਜੇ ਇਹ ਥੋੜਾ ਨਾ ਹੋਏਗਾ ਕਿ ਪੁਲਿਸ ਵਾਲੇ ਕਹਿੰਦੇ ਮੇਰੇ ਪਿਓ ਦੀ ਦੁਕਾਨ ਇੱਥੇ।
ਉਹ ਕਿੰਨੇ ਜਣੇ ਸੀ, ਤੁਸੀਂ ਕਿੰਨੇ ਜਣੇ ਸੀ?
ਉਹ ਕੱਲਾ ਹੀ, ਬਾਅਦ ਚ ਜਦੋਂ ਕੋਈ ਆਇਆ ਯਾਰ ਸਾਥੀ ਆਏ ਸੀ ਦੋ ਕੁ ਜਣੇ ਬਾਅਦ ਚ ਹੋਰ।
ਮੇਰਾ ਨਾਮ ਭਾਈ ਅੰਸ਼ੂ ਹੈਗਾ ਜੇ।
ਕੀ ਹੋਇਆ ਵਾ?
ਗੱਲ ਇਹ ਹੈਗੀ ਸੀ ਕਿ ਮੈਂ ਆਪਣੀ ਦੁਕਾਨ ਤੋਂ ਉੱਥੋਂ ਨਿਕਲਿਆ ਹੀ ਆ, ਠੀਕ ਹੈ, ਤੇ ਮੈਂ ਸਿੱਧਾ ਜਾਣਾ ਸਟੇਟ, ਇਹਨਾਂ ਦੀ ਨਾ ਲੈਫਟ ਹੈਂਡ ਸਾਈਡ ਦਾ ਸ਼ੀਸ਼ਾ ਹੈ ਤੇ ਨਾ ਰਾਈਟ ਹੈਂਡ ਸਾਈਡ ਦਾ ਹੈਗਾ, ਠੀਕ ਹੈ, ਤੇ ਮੈਂ ਇਹਨਾਂ ਦੇ ਰਾਈਟ ਹੈਂਡ ਸਾਈਡ ਤੋਂ ਜਾ ਰਿਹਾ, ਇਹ ਆਪਸ 'ਚ ਗਾਣੇ ਗੁਣੇ ਲਾ ਕੇ ਗੱਲਾਂ ਕਰਦੇ ਜਾ ਰਹੇ ਆ, ਨਾ ਰਾਈਟ ਸਾਈਡ ਵੇਖਦੇ ਪਏ ਆ ਨਾ ਲੈਫਟ ਸਾਈਡ ਵੇਖਦੇ ਪਏ ਆ, ਤੇ ਇਹਨਾਂ ਨੇ ਲਿਆ ਕੇ ਸਿੱਧੀ ਗੱਡੀ ਮੇਰੇ ਵਿੱਚ ਵਾੜੀ। ਜਦੋਂ ਉਹਨਾਂ ਨੂੰ ਖਿਲਾਰ ਕੇ ਪੁੱਛਿਆ, ਚਾਰੋਂ ਜਾਣੇ ਬਾਹਰ ਨਿਕਲਿਆ, ਫਿਰ ਇਹਨਾਂ ਨੂੰ ਆਪਾਂ ਫੜਿਆ ਕਿ ਹਾਂ ਵੀ ਤੁਸੀਂ ਕੀ ਆ।
ਤੁਸੀਂ ਕਿੱਥੇ ਸੀ ਤੇ ਆ ਕਿੱਥੇ ਸੀ?
ਮੈਂ ਐਕਟਿਵਾ ਤੇ ਸੀ, ਉੱਤੋਂ ਇਹਨਾਂ ਦਾ ਲੋਕਲ ਨੰਬਰ ਨਹੀਂ ਆ, ਬਾਹਰ ਦੇ ਹੋ ਗਿਆ, ਇੱਥੇ ਆ ਕੇ ਲੜਾਈ ਕਰ ਰਹੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਫੜਿਆ ਆ।
ਉਹ ਕਹਿੰਦੇ ਪਏ ਕਿ ਵੈਪਨ ਹੈਗਾ ਸੀ ਤੁਹਾਡੇ? ਅੱਛਾ, ਕਿਸੇ ਨੇ ਕਿਰਪਾਨ ਕਪੂਨ ਵੀ ਕੱਢੀ ਸੀ ਇੱਥੇ?
ਬਸ ਇੰਨੀ ਕੋਲ। ਨਹੀਂ, ਇਹਨਾਂ ਕੋਲ ਇੱਕ ਅੱਧੇ ਕੋ ਕਿਰਚ ਹੈਗੀ ਸੀ, ਮੈਂ ਫੜੀ ਆ, ਪਤਾ ਨਹੀਂ ਹੁਣ ਇੱਕ ਇੱਕ ਇਹਨਾਂ ਚੋਂ।
ਹੁਣ ਕੀ ਮੰਗ ਕਰਦੇ ਆ?
ਮੰਗ ਇਹੀ ਕਰਦੇ ਆ ਕਿ ਇਹਨਾਂ ਦਾ ਵੇਖੋ ਜੋ ਬਣਦੀ ਕਾਰਵਾਈ, ਇਹਨਾਂ ਦੇ ਕਾਗਜ਼ੀ ਵੇਖੇ ਜਾਣ, ਇਹਨਾਂ ਕੋਲ ਪੂਰੇ ਹੈਗੇ ਜਾਂ ਨਹੀਂ ਹੈਗੇ, ਫਿਰ ਇਹਨਾਂ ਦਾ ਜੋ ਵੀ ਬਣਦਾ ਵਾ ਆਪਣੇ ਜਿਹੜੇ ਸਰ ਬੈਠੇ ਨੇ ਇੱਥੇ ਵੱਡੇ, ਉਹ ਆਪੇ ਕਾਰਵਾਈ ਕਰਨਗੇ।
ਗੱਲਬਾਤ ਕੁਝ ਨਹੀਂ ਹੋਈ, ਸਾਈਡ ਤੇ ਆਏ, ਐਕਟਿਵਾ ਨੇ ਮਾਰੀ ਆ, ਆ ਕੇ ਕਹਿੰਦਾ ਤੂੰ ਧਿਆਨ ਨਾਲ ਨਹੀਂ ਚਲਾਣਾ। ਮੈਂ ਕਿਹਾ ਹੈੱਡਫੋਨ ਲਾਏ ਹੋਏ ਸੀ ਮੁੰਡੇ ਨੇ, ਆ ਕੇ ਮੈਨੂੰ ਕਹਿੰਦਾ ਮੈਂ ਹੈੱਡਫੋਨ ਲਾਏ, ਮੇਰੇ ਤੋਂ ਆ ਵੀ ਹੈਗਾ ਜੇ, ਦੱਸੋ ਆਈ ਦੀ ਗਨ।
ਕੀ ਹੈਗਾ ਉਹਦੇ ਕੋਲ?